ਆਹ ਤੁਸੀਂ ਜਲੰਧਰ ਵਾਲਾ ਰੋਜ਼ਰ ਵੇਖਿਆ ਨਾ, ਭੱਟੀ ਦੇ ਨਾਲ ਕੋਈ ਉਹਦਾ ਰੌਲਾ ਰੱਪਾ ਚੱਲਦਾ, ਉਹ ਇੰਨੀਆਂ ਗੰਦੀਆਂ ਗਾਲਾਂ ਕੱਢਦਾ, ਉਹ ਇੰਨੇ ਮਤਲਬ ਕੁੜੀਆਂ ਨੂੰ ਗਲਤ ਕਮੈਂਟ ਕਰਦਾ ਤੇ ਸਰਕਾਰ ਨੇ ਉਹਨੂੰ ਉਹਨੂੰ ਪ੍ਰੋਟੈਕਸ਼ਨ ਦਿੱਤੀ ਆ। ਕੀ ਸਰਕਾਰ ਆਪਾਂ ਨੂੰ ਨਹੀਂ ਲੱਗਦਾ ਅਸੀਂ ਅੰਨੇ ਥੋੜਾ? ਸਰਕਾਰ ਕਰਾ ਰਹੀ ਜੋ ਕਰਾ ਰਹੀ ਆ।
ਪਰ ਉਹਦੇ ਤੇ ਅਟੈਕ ਵੀ ਤਾਂ ਹੋਇਆ।
ਬਾਈ ਅਟੈਕ ਹੋਇਆ, ਸਾਡੇ ਤੇ ਹੋ ਜੇ ਅਟੈਕ ਹੋਊਗਾ, ਅਸੀਂ ਔਨ ਰਿਕਾਰਡ ਕਹਿ ਰਹੇ ਹਾਂ, ਸਾਨੂੰ ਪੁਲਿਸ ਚਾਹੀਦੀ ਨਹੀਂ ਆ। ਜਿਹੜਾ ਅਟੈਕ ਕਰੂਗਾ ਅਸੀਂ ਆਪ ਵੇਖਾਂਗੇ। ਜਦੋਂ ਪੰਗੇ ਮੈਂ ਲੈ ਰਿਹਾ, ਭੱਟੀ ਨੂੰ ਵਗਾਰਨ ਮੈਂ ਡਿਆ ਵਾਂ ਵੀ ਭੱਟੀ ਆ ਜਾ, ਤੇ ਫਿਰ ਮੈਨੂੰ ਇਹ ਦੱਸ ਪਹਿਲਾਂ ਤੇ ਸਰਕਾਰ ਦਾ ਕੀ ਕਸੂਰ ਆ? ਲੋਕਾਂ ਦੇ ਪੁੱਤ ਮਰਾਉਣ ਦਾ ਕੀ ਫਾਇਦਾ? ਭੱਟੀ ਨੂੰ ਮੈਂ ਗੱਲ ਕਹਿਣਾ ਵੀ ਉਹਦੇ ਘਰ ਆ ਜਿਹੜਾ ਕੰਮ ਕੀਤਾ ਗ੍ਰਨੇਡ ਸੁੱਟਣ ਵਾਲਾ ਕੰਮ, ਇਹ ਫੁੱਦੂਆਂ ਵਾਲਾ ਹੀ ਕੰਮ ਕੀਤਾ ਤੂੰ। ਜੇ ਤੇਰੀ ਰੋਜਰ ਦੇ ਨਾਲ ਕੋਈ ਗੱਲਬਾਤ ਆ, ਉਹਨੂੰ ਸਿੱਧਾ ਕੱਲੇ ਨੂੰ ਕੱਲਾ ਮਿਲ ਲਓ, ਢਾਹ ਲਓ। ਤੇ ਰੋਜਰ ਨੂੰ ਵੀ ਕਹਿਣਾ ਵਾ ਵੀ ਇੱਥੇ ਤੂੰ ਲੋਕੇਸ਼ਨ ਜਾਂ ਮੰਗੀ ਜਾਂਦਾ, ਲੋਕੇਸ਼ਨ ਦੇ ਦੇ, ਉਹ ਕਰਦੇ ਹੋਏ ਫਲਾਨਾ ਕਰਦੇ, ਉਹ ਦੁਬਈ 'ਚ ਬੈਠਾ, ਅਮਰੀਕਾ 'ਚ ਥੋੜਾ ਬੈਠਾ। ਜਾ ਉੱਥੇ ਦੋਵਾਂ ਜਣਿਆਂ ਨੂੰ ਮੌਕਾ ਦਿੰਦੇ ਆ ਕਿ ਇਕੱਲੇ ਇਕੱਲੇ ਹੋ ਜਿਓ। ਨਾ ਮੈਂ ਕਦੀ ਉਹਨੂੰ ਬਲਾਜੀ ਨੂੰ ਮਿਲਿਆ ਤੇ ਨਾ ਭੱਟੀ ਨੂੰ ਮਿਲਿਆ, ਲੇਕਿਨ ਮੈਂ ਦੋਵਾਂ ਨੂੰ ਇਹ ਗੱਲ ਕਹਿਣਾ, ਕਟਾ ਕੱਟੀ ਕੱਢਣਾ ਤੇ ਜਾਓ ਦੁਬਈ ਇਕੱਠੇ ਹੋ ਜਾਓ। ਤੇ ਇਹਨਾਂ ਨੂੰ ਮੈਂ ਉੱਥੇ ਜਿਹੜੇ ਵਸਦੇ ਭਰਾ ਉਹਨਾਂ ਨੂੰ ਕਹਿੰਦਾ ਇੱਕ ਜਗ੍ਹਾ ਇਹਨਾਂ ਨੂੰ ਦੇ ਦਿਓ, ਵੇਖ ਲਓ ਇਹਨਾਂ ਨੇ ਕਿੰਨਾ ਕੁ ਬਾਹਾਂ 'ਚ ਪਾ ਲਿਆ। ਗਰਨੇਡ ਸੁੱਟ ਕੇ ਯਾਰ ਉਹਨੇ ਆਪਾਂ ਕਸੂਰ ਮੇਰਾ, ਮੇਰੇ ਇਲਾਕੇ ਦਾ ਕੀ ਕਸੂਰ, ਮੇਰੇ ਭੈਣ ਭਰਾਵਾਂ ਦਾ ਕੀ ਕਸੂਰ ਆ? ਜੇ ਰੋਜਰ ਦੀ ਗਲਤੀ ਆ, ਉਹਦੇ ਘਰਦਿਆਂ ਦਾ ਕੋਈ ਕਸੂਰ ਨਹੀਂ ਆ। ਰੋਜਰ ਦੀ ਗਲਤੀ ਦਾ ਜਿਹੜਾ ਜਿਹੜਾ ਨਾ ਉਹਨੂੰ ਸਜ਼ਾ ਦੇਣੀ ਚਾਹੀਦੀ ਹੈ, ਉਹਦੇ ਪਰਿਵਾਰ ਨੂੰ ਨਹੀਂ ਦੇਣੀ ਚਾਹੀਦੀ। ਤੇ ਪੰਜਾਬ ਸਰਕਾਰ ਨੂੰ ਮੈਂ ਕਹਿੰਦਾ ਗਾਲਾਂ ਕੱਢਣ ਵਾਲਿਆਂ ਬੰਦਿਆਂ ਦੀਆਂ ਸਿਕਿਉਰਟੀਆਂ ਲਓ ਵਾਪਸ। ਇਹਨਾਂ ਨੂੰ ਤੁਸੀਂ ਕਹਿ ਰਹੇ ਆ ਵੀ ਗਾਲਾਂ ਕੱਢੋ, ਧਰਮ ਵੱਲ ਧਿਆਨ ਨਾ ਜਾਵੇ। ਕੇਵਲੇ ਮੇਰੇ ਕੋਲ ਵੀ ਨਿਕਲ ਜਾਂਦੀਆਂ।
ਤੁਹਾਡੇ ਕੋਲ ਵੀ ਇਹ interview 'ਚ ਨਿਕਲੀ।
ਕਹਿ ਰਿਹਾ ਮੇਰੇ ਕੋਲ ਵੀ ਨਿਕਲਦੀਆਂ। ਮੈਂ ਆਪਣੇ ਆਪ ਨੂੰ ਬਹੁਤ ਸੁਧਾਰ ਕਰਦਾ ਪਿਆ ਵੀ ਇਹ ਚੰਗੀ ਚੀਜ਼ ਨਹੀਂ, ਇਹ ਮਾੜੀ ਚੀਜ਼ ਆ ਗਾਲਾਂ। ਇਹ ਬੰਦ ਮੈਂ ਕਹਿ ਸਕਦਾ ਬੰਦੇ ਦੇ ਗੰਦੇ ਗੰਦੇ ਬੰਦੇ ਦੀ ਨਿਸ਼ਾਨੀ ਹੁੰਦੀ ਆ। ਮੈਂ ਖੁਦ ਬਹੁਤ ਕੱਢਦਾ ਵਾਂ, ਲੇਕਿਨ ਮੈਂ ਆਪਣੇ ਆਪ ਦਾ ਸੁਧਾਰ ਕਰਦਾ ਪਿਆ, ਬਹੁਤ ਜ਼ਿਆਦਾ ਕਰਦਾ ਪਿਆ ਵਾਂ ਤੇ ਆਉਣ ਵਾਲੇ ਸਮੇਂ 'ਚ ਬਿਲਕੁਲ ਸਾਫ਼ ਸੁਥਰਾ ਕਰੂੰਗਾ ਵੀ ਇੱਕ ਵੀ ਗਾਲ ਨਹੀਂ ਆਊਗੀ। ਉੱਨੀ ਕੀ ਕਿਤੇ ਰਹਿ ਗਿਆ ਤੇ ਕਬਰ ਸਾਹਿਬ ਮੈਂ ਕਹਿ ਨਹੀਂ ਸਕਦਾ।
ਸਿੱਧੂ ਮੂਸੇਵਾਲੇ ਦੀ ਗੱਲ ਕੀਤੀ ਤਾਂ ਸਵੇਰੇ ਖਬਰ ਆਈ ਹੈ, ਕਹਿੰਦੇ ਆ ਜਿਹੜੀ ਅਮਨ ਫੜੀ ਹੈ ਪੁਲਿਸ ਕੇ ਸਪਟਨ ਜਿਹੜੀ ਫੜੀ ਹੈ ਕਾਂਸਟੇਬਲ, ਉਹ ਸਿਕਿਉਰਿਟੀ 'ਚ ਵੀ ਤੈਨਾਤ ਸੀਗੀ।
ਬਾਈ ਵੇਖੋ, ਉਹ ਮੈਂ ਕਹਿ ਸਕਦਾ ਵੀ ਪੰਜਾਬ ਦਾ ਇੱਕ ਅਨਮੋਲ ਹੀਰਾ ਜਿਹੜਾ ਨਾ ਗਵਾ ਲਿਆ। ਅੱਜ ਜਿੰਨੀਆਂ ਮਰਜ਼ੀ ਚੀਕਾਂ ਮਾਰੀ ਜਾਣ ਲੋਕ, ਜੋ ਮਰਜ਼ੀ ਕਰੀ ਜਾਣ, ਉਹ ਵੇਲਾ ਹੱਥ ਨਹੀਂ ਆਉਣਾ। ਇਹ ਬੀਬੀ ਭਾਵੇਂ ਉਸ ਟਾਈਮ ਸਿਕਿਉਰਿਟੀ 'ਚ ਸੀ ਤੇ ਭਾਵੇਂ ਗੱਫਾ ਫੜਾਉਣ 'ਚ ਸੀ, ਠੀਕ ਆ, ਤੇ ਭਾਵੇਂ ਛਕਾਉਣ 'ਚ ਸੀ। ਅਸੀਂ ਬੀਬੀ ਨੂੰ ਕਦੀ ਵੇਖਿਆ ਨਹੀਂ। ਆਹ ਰੌਲਾ ਲਾਲਾ ਜਿਹਾ ਚਿੱਟਾ ਚੁੱਟਾ ਜਿਹਾ ਵੇਚਦੀ ਫੜੀ ਗਈ ਤੇ ਪਤਾ ਲੱਗਾ ਵੀ ਆ ਵੀ ਬੀਬੀ ਹੈਗੀ ਕੋਈ। ਅਸੀਂ ਤੇ ਸੋਚਦੇ ਸੀ ਵੀ ਪੰਜਾਬ ਪੁਲਿਸ ਜਿਹੜੀ ਨਸ਼ਾ ਖਤਮ ਕਰ ਰਹੀ ਆ, ਤੇ ਉਹ ਜਦੋਂ ਅੱਖਾਂ ਨਾਲ ਵੇਖਿਆ ਤੇ ਵਾਕਿਆ ਪਤਾ ਲੱਗਾ ਵੀ ਵਾਕਿਆ ਹੀ ਖਤਮ ਕਰਦੀ ਪਈ ਆ। ਹੁਣ ਵੇਖੋ, ਮੇਰੇ ਤੇ ਪਰਚਾ ਕੀਤਾ ਪੰਜ ਸੌ ਪੰਜ, ਇੱਕ ਸੌ ਤਰਵੰਜਾ, ਇੱਕ ਸੌ ਅਠਾਸੀ ਲਾਈ ਆ। ਮੈਂ ਕੋਈ ਅੱਗਾਂ ਲਾਈ? ਇਹ ਕਾਹਦੇ ਧਾਰਾ ਲੱਗਦੀ ਆ? ਮੈਂ ਕੋਈ ਅੱਗਾਂ ਲਾਈਆਂ? ਮੈਂ ਕੋਈ ਬੱਸਾਂ ਸਾੜੀਆਂ? ਜਾਂ ਮੈਂ ਕੋਈ ਦੇਸ਼ ਵੱਖਰਾ ਮੰਗ ਲਿਆ? ਜਾਂ ਮੈਂ ਕਿਤੇ ਧਰਨੇ ਲਾਤੇ? ਇਹ ਮੇਰੇ ਤੇ ਧਾਰਾਵਾਂ ਲਾ ਕੇ ਮੇਰੇ ਤੇ ਪਰਚਾ ਕਰ ਦਿੱਤਾ। ਲੋਕਡਾਊਨ ਦੌਰਾਨ ਜਦੋਂ ਨਿਹੰਗ ਸਿੰਘਾਂ ਨੇ ਗੁੱਟ ਵੱਢਿਆ ਸੀ ਇੱਕ ਪੁਲਿਸ ਵਾਲੇ ਦਾ, ਤੁਹਾਨੂੰ ਪਤਾ ਹੋਊਗਾ ਸ਼ਾਇਦ, ਹਨਾ? ਉਹ ਉਹ ਮੈਨੂੰ ਦੱਸੋ, ਮੈਂ ਤਾਂ ਇੱਕ ਬਿਆਨ ਦਿੱਤਾ ਵੀ ਜਿਹੜੇ ਜਥੇਬੰਦੀਆਂ ਕਹਿ ਰਹੀਆਂ ਵੀ ਉਹ ਨਕਲੀ ਆ, ਮੈਂ ਕਹਿ ਰਿਹਾ ਉਹ ਅਸਲੀ ਆ। ਉੱਥੇ ਪੁਲਿਸ ਨਾਲ ਤੇ ਮੇਰਾ ਕੋਈ ਤਕਰਾਰ ਨਹੀਂ ਆ, ਮੇਰਾ ਤਕਰਾਰ ਜਥੇਬੰਦੀਆਂ ਦੇ ਨਾਲ ਆ। ਪਰ ਪੁਲਿਸ ਨੇ ਆਪਣਾ ਵੈਰ ਵਿਰੋਧ ਕੱਢਦੇ ਆ ਉੱਥੇ ਮੇਰੇ ਤੇ ਆਹ ਧਾਰਾਵਾਂ ਲਾ ਕੇ ਮੇਰੇ ਤੇ ਪਰਚਾ ਕੀਤਾ। ਮੇਰਾ ਅੱਜ ਵੀ ਉਹ ਜਿਹੜਾ ਕੇਸ ਚੱਲਦਾ ਵਾ, ਉਹਦੇ ਸਬੰਧ 'ਚ ਮੈਂ ਹਾਈ ਕੋਰਟ ਚੱਲਿਆ।
ਹਾਈ ਕੋਰਟ ਜਾ ਰਹੇ ਹੋ?
ਬਿਲਕੁਲ ਜਾਊਂਗਾ ਵੀ ਇਹ ਧਾਰਾਵਾਂ ਮੇਰੇ ਤੇ ਲੱਗਦੀਆਂ ਨਹੀਂ ਆ। ਮੈਂ ਤੇ ਇੱਕ ਵੀਡੀਓ ਜਾਰੀ ਕੀਤੀ ਆ, ਜਜ਼ਬਾਤ ਆ ਮੇਰੇ। ਜੇ ਦੇਸ਼ ਆਜ਼ਾਦ ਆ, ਕਹਿੰਦੇ ਦੇਸ਼ ਆਜ਼ਾਦ ਆ, ਜਦੋਂ ਕਿ ਅਫਸਰ ਨੂੰ ਮਿਲਣ ਵਾਸਤੇ ਜਾਂਦੇ ਉਹ ਕਹਿੰਦਾ ਦੇਸ਼ ਆਜ਼ਾਦ ਆ, ਤੇ ਮੈਂ ਫਿਰ ਡੀਸੀ ਸਾਹਿਬ ਨੂੰ ਵੀ ਇਹ ਕਹਿੰਦਾ ਜੇ ਦੇਸ਼ ਆਜ਼ਾਦ ਆ ਤੇ ਮੈਂ ਤੇ ਪੁਲਿਸ ਨੂੰ ਦੀ ਗੱਲ ਨਹੀਂ ਕੀਤੀ, ਮੈਂ ਤੇ ਨਿਹੰਗ ਸਿੰਘਾਂ ਦੀ ਗੱਲ ਕੀਤੀ ਆ ਵੀ ਉਹ ਨਕਲੀ ਅਸਲੀ ਇਹ ਆ, ਫਿਰ ਤੁਹਾਨੂੰ ਪਰਚਾ ਤੇ ਮੇਰੇ ਤੇ ਹੋਣਾ ਨਹੀਂ ਚਾਹੀਦਾ ਇਹ। ਠੀਕ ਆ, ਤੁਸੀਂ ਮੈਨੂੰ ਗ੍ਰਿਫਤਾਰ ਕੀਤਾ, ਤੁਸੀਂ ਦੋ ਘੰਟੇ, ਚਾਰ ਘੰਟੇ, ਛੇ ਘੰਟੇ, ਅੱਠ ਘੰਟੇ, ਦਸ ਘੰਟੇ ਰੱਖ ਲੈਂਦੇ, ਜੋ ਤੁਹਾਡਾ ਅਧਿਕਾਰ ਬਣਦਾ ਇਹ ਕਰ ਲੈਂਦੇ ਹਨਾ। ਲੇਕਿਨ ਜਿਹੜਾ ਆ ਪਰਚਾ ਕਰਕੇ ਮੇਰੇ ਤੇ ਲੰਮਾ ਕੇਸ ਚਲਾਇਆ, ਇਹ ਤੇ ਬਣਦਾ ਨਹੀਂ ਨਾ, ਇਹ ਤੇ ਕੋਈ ਕਾਨੂੰਨ ਕਹਿੰਦਾ ਹੀ ਨਹੀਂ ਇਸ ਗੱਲ ਨੂੰ। ਇਹ ਚੀਜ਼ ਦਾ ਕਰਕੇ ਹਾਈ ਕੋਰਟ ਜਾਣਾ।
ਪਰ ਔਨ ਡਿਊਟੀ ਕਿਸ ਤੇ ਅਟੈਕ ਕਰ ਦੇਣਾ, ਪੁਲਿਸ ਤੇ ਅਟੈਕ ਕਰ ਦੇਣਾ, ਫਿਰ ਤੁਸੀਂ ਉਹਨਾਂ ਦਾ ਸਾਥ ਦਿੰਦੇ ਪਏ ਹੋ।
ਬਾਈ ਵੇਖੋ, ਮੇਰੀ ਗੱਲ ਸੁਣੋ, ਮੈਂ ਸਾਥ ਸੱਚ ਦਾ ਦੇਣਾ, ਮੈਂ ਝੂਠ ਦਾ ਨਹੀਂ ਦੇਣਾ, ਭਾਵੇਂ ਅੱਜ ਆ ਤੇ ਭਾਵੇਂ ਭਲਕੇ ਆ। ਵੇਖੋ, ਮੈਂ ਅੱਜ ਵੀ ਉਹ ਗੱਲ ਤੇ ਭਲਕੇ ਵੀ ਉਹ ਗੱਲ ਆ, ਪਰਚਾ ਭਾਵੇਂ ਸਾਲਾ ਵੀਹ ਸਾਲ ਚੱਲੇ, ਗੱਲ ਹੀ ਕੋਈ ਨਹੀਂ ਹੈ, ਪਰ ਜਿਹੜੀ ਗੱਲ ਸੱਚ ਆ ਉਹ ਸੱਚ ਆ। ਵੇਖੋ, ਜਦੋਂ ਹੱਥ ਵੱਢ, ਜਦੋਂ ਮੈਂ ਇੱਕ ਨਿਹੰਗ ਸਿੰਘ ਆ ਬਾਈ, ਮੇਰੇ ਸਾਹਮਣੇ ਜਿਹੜਾ ਮਰਜ਼ੀ ਆ ਜੇ, ਜਦੋਂ ਮੇਰੇ ਤੇ ਗਲ ਹੀ ਪੈ ਗਿਆ ਫਿਰ ਮੈਂ ਥੋੜਾ ਵੇਖਣਾ ਕਿਹੜਾ ਤੇ ਕਿਹੜਾ ਨਹੀਂ। ਜਦੋਂ ਸਿਰੋਂ ਜਦੋਂ ਸਿਰ ਤੇ ਚੜ ਕੇ ਆ ਗਿਆ ਫੇਰ ਨਹੀਂ ਕੋਈ ਵੀ, ਫਿਰ ਜੰਗ ਹੋ ਰਹੀ ਆ, ਉੱਥੇ ਕੋਈ ਭਰਾ ਨਹੀਂ, ਕੋਈ ਭੈਣ ਨਹੀਂ। ਜਿਹੜਾ ਗਲ ਨੂੰ ਪੈ ਗਿਆ ਸਮਝ ਲਓ ਉਹ ਉੱਥੇ ਰਿਸ਼ਤੇਦਾਰੀਆਂ ਨਹੀਂ ਆ, ਉਹ ਵੀ ਇੱਕ ਜਰਨੈਲ ਆ ਤੇ ਅਸੀਂ ਵੀ ਇੱਕ ਜਰਨੈਲ ਆ, ਫਿਰ ਉੱਥੇ ਮਰਦਾਂ ਦੇ ਸਾਹਮਣੇ ਹੁੰਦੇ ਆ। ਠੀਕ ਆ, ਉਹਦਾ ਉਹਨਾਂ ਦੀ ਜੰਗ ਯੁੱਧ ਹੋਈ, ਉਹਨਾਂ ਨਾਲ ਜਦਾਂ ਮੰਨ ਲਓ ਵੱਜ ਗਿਆ ਉਦੋਂ ਵੜਤਾ, ਮੈਂ ਤੇ ਪੁਲਿਸ ਵਾਲੇ ਦਾ ਵਿੱਚ ਨਾਂ ਹੀ ਨਹੀਂ ਲਿਆ। ਮੈਂ ਤੇ ਗੱਲ ਕੀਤੀ ਜਦੋਂ ਨਿਹੰਗ ਸਿੰਘ ਜਥੇਬੰਦੀਆਂ ਨੇ ਹੱਥ ਖੜੇ ਕਰਤੇ ਵੀ ਇਹ ਨਕਲੀ ਆ ਜੀ, ਸਾਡਾ ਨਹੀਂ ਆ ਜੀ, ਡਰ ਗਏ। ਉਹਨਾਂ ਸਮਿਆਂ 'ਚ ਮੈਂ ਹਸਪੀਟਲ ਬੈਠਾ ਸੀ, ਮੈਂ ਬਿਆਨ ਦਿੱਤਾ ਵੀ ਵੇਖੋ ਜੀ ਨਕਲੀ ਤੁਸੀਂ ਜੇ, ਇਹ ਅਸਲੀ ਆ, ਇਹਨਾਂ ਨੇ ਰੱਖ ਵਿਖਾਈ ਆ। ਜੇ ਬਾਣਾ ਪਾ ਕੇ ਛਿੱਤਰ ਖਾਂਦੇ ਤੁਸੀਂ ਲੋਕਾਂ ਨੇ ਕਹਿਣਾ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਾਣੇ ਨੂੰ ਦਾਗ ਲਾਤਾ। ਇਹ ਕਰਕੇ ਉਹਨਾਂ ਬਾਣੇ ਨੂੰ ਬੇਦਾਗ ਰੱਖਿਆ। ਕੋਈ ਗੱਲ ਨਹੀਂ, ਫਿਰ ਕੀ ਮਰਦਾਂ ਤੇ ਭੀੜਾਂ ਬਣਦੀਆਂ, ਜੇਲ੍ਹ 'ਚ ਬੈਠੇ ਆ, ਮਰਦ ਗੁਣ ਗਾ ਰਹੇ ਆ। ਲੇਕਿਨ ਇਹ ਜਜ਼ਬਾਤ ਹੀ, ਮੈਂ ਇੱਕ ਪ੍ਰਚਾਰਕ ਆ, ਮੈਂ ਆਪਣੇ ਜਜ਼ਬਾਤ ਰੱਖ ਸਕਦਾ ਵਾਂ। ਮੈਂ ਕੋਈ ਵੱਡਾ ਕੋਈ ਇੱਥੇ ਪੰਜਾਬ ਦਾ ਕੋਈ ਲੀਡਰ ਥੋੜਾ ਹੈ ਵੀ ਜਿਹੜਾ ਮੈਂ ਗੋਲੀਆਂ ਚਲਾਉਣ ਡਿਆ ਜਾਂ ਪੰਜਾਬ ਨੂੰ ਵੱਖਰਾ ਕਰਨ ਡਿਆ। ਜਿਹੜੀਆਂ ਇਦਾਂ ਦੀਆਂ ਧਾਰਾਵਾਂ ਮੇਰੇ ਤੇ ਲਾਤੀਆਂ, ਸਿਰਫ ਉਹਨਾਂ ਨੇ ਇੱਕ ਕਹਿ ਸਕਦੇ ਆਪਣਾ ਵੈਰ ਕੱਢਿਆ। ਉਸ ਉਹ ਕੋਈ ਇੰਸਪੈਕਟਰ ਆ, ਪਤਾ ਨਹੀਂ ਉਹ ਬਲਵਿੰਦਰ ਬਲਵਿੰਦਰ ਕੌਰ ਕੇ ਕੀ ਇਦਾਂ ਨਾਂ ਕੁਛ ਸ਼ਾਇਦ, ਉਹਨੇ ਮਤਲਬ ਕਿ ਇਹ ਧਾਰਾਵਾਂ ਮੇਰੇ ਤੇ ਲਾਈਆਂ। ਆਈਓ ਜਿਹੜੇ ਵੀ ਹੈਗੇ ਆ, ਇਹਨਾਂ ਨੇ ਮੇਰੇ ਤੇ ਧਾਰਾਵਾਂ ਲਾ ਕੇ ਤੇ ਦਵਾ ਦਵ ਮੈਨੂੰ ਜੇਲ੍ਹ ਸੁੱਟਣ ਦੀ ਕੀਤਾ। ਫਿਰ ਕਿੱਡਾ ਕੁ ਵੱਡਾ ਕੰਮ, ਮੈਂ ਕਿਹੜਾ ਇੱਕ ਸੰਤਾਲੀਆਂ ਚੁੱਕੀ ਫਿਰਨ ਡਿਆ ਸੀ। ਸਮਝਦੇ ਗੱਲ? ਇਹ ਕਹਿ ਸਕਦੇ ਆ ਵੀ ਇੱਥੋਂ ਇਹ ਕਾਨੂੰਨ ਸਿਰਫ ਉਹਨਾਂ ਲੋਕਾਂ ਵਾਸਤੇ ਆ ਜਿਨ੍ਹਾਂ ਦੇ ਕੋਲ ਪੈਸਾ ਵਾ, ਇਹ ਕਾਨੂੰਨ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਚਿੱਟਾ ਵੇਚਦੇ ਆ, ਇਹ ਕਾਨੂੰਨ ਉਹਨਾਂ ਲੋਕਾਂ ਵਾਸਤੇ ਆ ਜਿਹੜੇ ਸਰਕਾਰ ਦੇ ਕੌਲੀ ਚੱਟ ਮਹਿਕਮਾ ਬਣ ਕੇ ਬੈਠਾ, ਭਾਵੇਂ ਉਹ ਸਾਡੇ ਬਾਣਿਆਂ 'ਚ ਹੀ ਹੋਣ। ਠੀਕ ਆ, ਤੇ ਮੈਂ ਇਹ ਗੱਲ ਕਹਿਣਾ, ਵੇਖੋ ਜੀ, ਜੇ ਅਸੀਂ ਖੁਦ ਗੱਲ ਕਰਦੇ ਪਏ ਆ ਤੇ ਭੁਗਤਣੀ ਵੀ ਸਾਨੂੰ ਆਪ ਹੀ ਪੈਣੀ ਆ। ਮੈਂ ਸਾਰਿਆਂ ਭੈਣ ਭਰਾਵਾਂ ਨੂੰ ਇਹ ਗੱਲ ਕਹਿਣਾ ਵੀ ਸਾਨੂੰ ਸਿਕਿਉਰਿਟੀਆਂ ਦੀ ਲੋੜ ਨਹੀਂ ਹੈਗੀ, ਅਸੀਂ ਖੁਦ ਇਹ ਤੁਰਦੀ ਫਿਰਦੀ ਇੱਕ ਸਿਕਿਉਰਿਟੀ ਆ। ਨਿਹੰਗ ਸਿੰਘ ਖੁਦ ਸਿਕਿਉਰਿਟੀਆਂ ਕਰਦੇ ਆ। ਇਹ ਤੇ ਦੁਨੀਆ ਦੇ ਵੱਡੇ ਵੱਡੇ ਜਿਹੜੇ ਰਾਜੇ ਆ ਉਹ ਇਹ ਗੱਲ ਕਹਿੰਦੇ ਆ ਵੀ ਜਿੱਥੇ ਦੋ ਨਿਹੰਗ ਸਿੰਘ ਆ ਜਾਣ, ਬਾਹਰਲੇ ਦੇਸ਼ਾਂ ਅਮਰੀਕਾ ਕੈਨੇਡਾ ਵਾਲੇ ਕਹਿੰਦੇ ਆ, ਉਹ ਕਹਿੰਦੇ ਦੋ ਨਿਹੰਗ ਸਿੰਘ ਖੜੇ ਕਰ ਦੋ ਨਾ ਤੇ ਐਂ ਲੱਗਦਾ ਵੀ ਮਗਰ ਆਰਮੀ ਖੜੀ ਆ। ਇਹ ਕਰਕੇ ਹੀ ਤੁਰਦੀ ਫਿਰਦੀ ਆਰਮੀ ਆ। ਸਿਕਿਉਰਿਟੀਆਂ ਸਿਕਿਉਰਿਟੀਆਂ ਵਾਪਸ ਲਓ ਤੇ ਆਨੰਦ ਲਓ। ਜੇ ਕਰਨਾ ਕੋ ਤੇ ਪਰਚਾ ਸਾਡਾ ਕੈਂਸਲ ਕਰੋ, ਨਹੀਂ ਕਰਨਾ ਤੇ ਭਾਈ ਤੁਹਾਡੀ ਖੁਸ਼ੀ ਆ। ਬਾਕੀ ਸੱਚ ਨੂੰ ਸੱਚ ਤੇ ਝੂਠ ਨੂੰ ਝੂਠ ਕਹਿਣਾ। ਮੂਸੇ ਵਾਲਾ ਅੱਜ ਗਿਆ ਨਾ, ਅੱਜ ਰੋਂਦੇ ਆ ਨਾ ਸਾਰੇ। ਤੇ ਮੈਂ ਇਹ ਗੱਲ ਕਹਿਣਾ ਵੀ ਜੇ ਅੱਜ ਦੇ ਸਮੇਂ 'ਚ ਜੇ ਬੰਦਾ ਕੋਈ ਕੰਮ ਕਰਦਾ ਪਿਆ ਤੇ ਉਹਦਾ ਸਾਥ ਦਿਓ। ਅੱਜ ਬਾਗੀ ਉੱਠਿਆ ਨਾ, ਬਾਗੀ ਜਿੱਥੇ ਜਾਂਦਾ ਉਹ ਮਰਦਾਂ ਦੀ ਗੱਲ ਕਰਦਾ ਆ। ਪਿੱਛੇ ਜੇ ਇੱਕ ਸੋਨੂ ਬਾਬਾ ਪਤਾ ਨਹੀਂ ਕਿਹੜਾ, ਉਹਨੇ ਰੌਲਾ ਜਿਹਾ ਪਾਤਾ, ਬਾਗੀ ਤੇਰਾ ਟਾਈਮ ਹੋ ਗਿਆ। ਉਹ ਉਹਨੂੰ ਇੱਕ ਗੱਲ ਦਿਓ, ਸੁਣਾ ਦਿਓ ਵੀ ਵੀ ਮੈਨੂੰ ਨੀ ਬਾਬਾ ਜੀ, ਸਮਾਂ ਬਾਗੀ ਦਾ ਖਤਮ ਨਹੀਂ ਹੋਇਆ, ਬਾਗੀ ਦਾ ਸਮਾਂ ਸ਼ੁਰੂ ਹੋਇਆ ਇੱਕ ਨਿਹੰਗ ਸਿੰਘ ਦੇ ਬਚਨ ਆ, ਕਿਉਂਕਿ ਬਾਗੀ ਉਹ ਕੁਝ ਬੋਲਦਾ ਪਿਆ ਜਿਹੜੀਆਂ ਚੀਜ਼ਾਂ ਮੂਸੇ ਵਾਲੇ ਨੇ ਆਉਣ ਵਾਲੇ ਸਮੇਂ 'ਚ ਬੋਲਣੀਆਂ ਸੀ। ਪਾਣੀਆਂ ਦੀ ਗੱਲ ਮੂਸੇ ਵਾਲਾ ਕਰਦਾ ਪਿਆ ਸੀ, ਹਾਣੀਆਂ ਦੀ ਗੱਲ ਮੂਸੇ ਵਾਲਾ ਕਰਦਾ ਪਿਆ ਸੀ, ਤੇ ਜਿਨ੍ਹਾਂ ਬੰਦਿਆਂ ਨੇ ਕੁਰਬਾਨੀਆਂ ਕੀਤੀਆਂ ਬਲਵਿੰਦਰ ਸਿੰਘ ਜਟਾਣੇ ਵਰਗੇ ਦੀਆਂ ਗੱਲਾਂ ਕਰਦਾ ਪਿਆ ਸੀ, ਤੇ ਅੱਜ ਯੁਵਰਾਜ ਸਿੰਘ ਤੂਫਾਨ ਦੀਆਂ ਗੱਲਾਂ ਜੇ ਕੋਈ ਕਰਦਾ ਪਿਆ, ਤਲਵਿੰਦਰ ਸਿੰਘ ਬੱਬਰ ਦੀ ਕੋਈ ਗੱਲ ਕਰਦਾ ਪਿਆ, ਬੁੱਧ ਸਿੰਘ ਦੀ ਗੱਲ ਕਰਦਾ ਪਿਆ, ਤੇ ਉਹ ਆਪਣਾ ਭਰਾ ਬਾਗੀ ਆ। ਤੇ ਬਾਗੀ ਦੇ ਨਾਲ ਪੂਰੀ ਫੁੱਲ ਸਪੋਰਟ ਆ, ਇੱਕ ਠੋਕ ਕੇ ਖੜੇ ਆ। ਭਾਵੇਂ ਅੱਧੀ ਰਾਤ ਆਵਾਜ਼ ਮਾਰ ਲਵੇ, ਜਿੰਨੇ ਵੀ ਸਿੰਘ ਆ ਸਾਰੇ ਨਾਲ ਖੜੇ ਕਰਾਂਗੇ ਉਹਦੇ। ਬਾਬਿਆਂ ਬੁੱਬਿਆਂ ਦੀ ਪਰਵਾਹ ਨਹੀਂ ਕਰਨੀ, ਬਾਗੀ ਤਗੜਾ ਹੋ ਕੇ ਲੱਗਾ ਰਹਿ ਚੜ੍ਹਦੀ ਕਲਾ 'ਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤਾਂ ਬਾਬਾ ਮਾਨ ਸਿੰਘ ਨਾਲ ਗੱਲਬਾਤ ਕਰਕੇ ਹਟੇ ਆ, ਤਾਂ ਜ਼ਰੂਰ ਇਹਨਾਂ ਨੇ ਜਿਹੜੀ ਗੇ ਪਰੇਡ ਹੋ ਰਹੀ ਸੀ ਉਸ ਦੇ ਬਾਰੇ ਗੱਲਬਾਤ ਕੀਤੀ ਆ, ਉਸ ਦੇ ਬਾਰੇ ਜ਼ਰੂਰ ਇਹਨਾਂ ਨੇ ਦੱਸਿਆ ਵੀ ਕਿਸ ਹਿਸਾਬ ਨਾਲ ਉਸ ਦਾ ਵਿਰੋਧ ਜਿਹੜਾ ਹੈ ਉਹ ਹੋ ਰਿਹਾ ਸੀਗਾ। ਜ਼ਰੂਰ ਹਰ ਕਿਸੇ ਨੂੰ ਆਪਣੀ ਜ਼ਿੰਦਗੀ ਜੀਣ ਦੀ ਇੱਕ ਆਜ਼ਾਦੀ ਹੈ, ਪਰ ਆਜ਼ਾਦੀ ਦਾ ਮਤਲਬ ਇਹ ਨਹੀਂ ਹੁੰਦਾ ਅਸੀਂ ਜੋ ਮਨ ਚਾਹੇ ਉਹ ਕਰ ਸਕਦੇ ਹਾਂ ਜਾਂ ਜੁਦੇ- ਦੂਜੇ ਦੀ ਆਜ਼ਾਦੀ ਨੂੰ ਖਰਾਬ ਕਰ ਸਕਦੇ ਹਾਂ ਜਾਂ ਸੁਸਾਇਟੀ ਦੀ ਜਿਹੜੀ ਆਜ਼ਾਦੀ ਹੈ ਉਸ ਨੂੰ ਖਰਾਬ ਕਰ ਸਕਦੇ ਹਾਂ ਜਾਂ ਕੋਈ ਮੈਸੇਜ ਜਿਹੜਾ ਹੈ ਜਿਹੜਾ ਅਸਲ ਦੇ ਵਿੱਚ ਸੁਸਾਇਟੀ ਦੇ ਵਿੱਚ ਨਹੀਂ ਚੰਗਾ ਜਾ ਰਿਹਾ ਉਹ ਕਰ ਸਕਦੇ ਹਾਂ। ਸੋ ਇਸ ਤਰੀਕੇ ਨਾਲ ਪੰਜਾਬ ਦੇ ਵੱਖ-ਵੱਖ ਮਸਲੇ ਤੁਹਾਡੇ ਨਾਲ ਰੂਬਰੂ ਕਰਾ- ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ।